ਮੰਮੀ, ਮੈਂ ਚੱਲੀ ਪੇਕੇ।
ਪੇਕੇ? ਤੂੰ ਪੇਕੇ ਕਿੱਧਰ ਚਲੀ? ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ, ਐਵੇਂ ਮੈਨੂੰ ਮਤਲਬ ਤੋਂ ਤਿਆਰ ਹੋ ਕੇ ਆ ਗਈ। ਕਿਸੇ ਨੂੰ ਪੁੱਛਿਆ ਹੈਗਾ ਹੀ ਤਿਆਰ ਹੋਣ ਲੱਗਿਆ?
ਮੈਨੂੰ ਮੰਮੀ ਦਾ ਫੋਨ ਆਇਆ ਸੀ, ਉਹਨਾਂ ਨੂੰ ਕੋਈ ਕੰਮ ਆ ਜ਼ਰੂਰੀ, ਤੇ ਮੈਂ ਇਹਨਾਂ ਨੂੰ ਪੁੱਛ ਲਿਆ ਸੀ ਤੇ ਇਹ ਕਹਿੰਦੇ ਸੀ ਤੂੰ ਚੱਲ ਜੀ।
ਹਾਂ ਹਾਂ, ਅੱਛਾ, ਉਹਨੂੰ ਪੁੱਛ ਲਿਆ ਤੇ ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ।
ਹੁਣ ਮੰਮੀ ਜਦੋਂ ਕੰਮ ਨੂੰ ਜਾਣਾ ਪੈਂਦਾ ਹੀ ਆ, ਹੁਣ ਮੰਮੀ ਉਹਨਾਂ ਦਾ ਫੋਨ ਆਇਆ, ਜ਼ਰੂਰੀ ਕੰਮ ਸੀ ਤਾਂ ਹੀ ਚੱਲੀ ਹਾਂ, ਜਿੱਥੇ ਜਾਣਾ ਉੱਥੇ ਜਾਣਾ ਤੇ ਹੁੰਦਾ ਹੀ ਹੈ।
ਅੱਛਾ, ਜਾ ਫਿਰ ਤਿਆਰ ਤਿਉਰ ਹੋ ਕੇ ਤੇ ਆਣ ਕੇ ਮੈਨੂੰ ਪੁੱਛਣ ਡਈ ਤੇ ਫਿਰ ਕੀ ਫਾਇਦਾ ਪੁੱਛਣ ਦਾ? ਜਾ ਕੇ
ਜਦੋਂ ਮੈਂ ਹੈਪੀ ਨੂੰ ਪੁੱਛ ਲਿਆ ਫੋਨ ਕਰਕੇ, ਉਹਨਾਂ ਨੇ ਮੈਨੂੰ ਕਹਿ ਤਾ ਜਾ।
ਤੇ ਜਾ ਫਿਰ ਮੈਨੂੰ ਕਰਨ ਪੁੱਛਣਾ ਹੀ।
ਚੰਗਾ ਮੰਮੀ, ਮੈਂ ਚੱਲੀ। ਤੁਸੀਂ ਤੇ ਇਦਾਂ ਹੀ ਕਰਦੇ ਰਹਿਣਾ, ਜਿੱਥੇ ਹੁਣ ਜਾਣਾ ਉੱਥੇ ਜਾਣਾ ਪੈਣਾ ਹੀ ਆ ਉੱਥੇ, ਹੁਣ ਤੁਸੀਂ ਤੇ ਬੋਲਦੇ ਹੀ ਰਹਿਣਾ।
ਕੁੜੀ ਦਾ ਦਿਮਾਗ, ਮੈਂ ਸਗੋਂ ਪੁੱਛਿਆ ਵੀ ਕਿਹਨੂੰ ਪੁੱਛ ਕੇ ਚੱਲੀ ਆ ਤੇ ਅੱਗੋਂ ਆਂਦੀ ਤੁਹਾਨੂੰ ਪੁੱਛਣਾ ਜ਼ਰੂਰੀ ਆ। ਮੈਂ ਹੈਪੀ ਨੂੰ ਪੁੱਛ ਲਿਆ। ਰਾਜ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਆ ਕੱਪੜੇ ਜੇ ਪਾਉਣ ਡਈ ਹਾਂ, ਮੈਂ ਕਿਹਾ ਉੱਥੇ ਮੁੜ ਕੇ ਰਾਤ ਨੂੰ ਕੱਪੜੇ ਪਾ ਲਾਂਗੇ, ਪ੍ਰੈਸ ਕੀਤੇ ਸੀ।
ਤੇ ਰਹਿਣ ਦੇ ਕੱਪੜੇ, ਰਹਿਣ ਦੇ, ਨਾ ਪਾ।
ਕਿਉਂ, ਕੱਪੜੇ ਕਿਉਂ ਨਾ ਪਾ?
ਰਹਿਣ ਦੇ, ਉਹ ਚਲ ਗਈ ਤਿਆਰ ਹੋ ਕੇ ਤੇ ਮਿੰਟੋ ਮਿੰਟ ਹੀ।
ਕੌਣ, ਦੀਦੀ?
ਆਹੋ।
ਵੇਖਿਆ ਜੇ ਨਾ ਫਿਰ ਉਹਨੇ ਸੁਣ ਲਿਆ ਹੋਣਾ ਸਵੇਰੇ ਜਦੋਂ ਮੈਂ ਗੱਲਾਂ ਕਰਨ ਡਈ ਸੀ ਮੰਮੀ ਨਾਲ ਕਿ ਇਹਨੇ ਪੇਕੇ ਜਾਣਾ ਵਾ ਤੇ ਉਹ ਤੋਂ ਪਹਿਲਾਂ ਹੀ ਚਲੇਗੀ ਕੋਈ।
ਹਾਂ, ਕੀ ਪਤਾ ਉਹ ਕਹਿੰਦੀ ਮੇਰੇ ਪੇਕਿਆਂ ਦਾ ਫੋਨ ਆਇਆ ਵਾ ਮੰਮੀ ਮੇਰੇ ਦਾ ਵੀ ਮੈਨੂੰ ਛੇਤੀ ਜ਼ਰੂਰੀ ਕੰਮ ਆ ਤੇ ਤੂੰ ਜਲਦੀ ਆ।
ਵੇਖ ਲਓ ਕਿੱਡੀ ਚਲਾਕ ਬਣੀ ਜੇ ਮੰਮੀ। ਮੇਰੇ ਮੰਮੀ ਠੀਕ ਨਹੀਂ ਆ ਤੇ ਮੈਂ ਜ਼ਰੂਰੀ ਜਾਣਾ ਸੀ ਤੇ ਉਹਦਾ ਕਿੱਡਾ ਜ਼ਰੂਰੀ ਕੰਮ ਸੀ।
ਕੀ ਪਤਾ ਉਹਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਹੋਵੇ।
ਅਜੇ ਪਰਸੋਂ ਜਾ ਕੇ ਆਈ ਆ।
ਆਹੋ, ਤਾਂ ਉਹਦੀ ਮੰਮੀ ਦਾ ਵੀ ਫੋਨ ਆਇਆ ਨਾ, ਕਹਿੰਦੀ ਮੈਨੂੰ ਜ਼ਰੂਰੀ ਕੰਮ ਆ ਕੋਈ ਤੇ ਜਲਦੀ ਆ।
ਕੋਈ ਨਹੀਂ ਜ਼ਰੂਰੀ ਕੰਮ ਹੈਗਾ, ਮੈਨੂੰ ਸਭ ਪਤਾ ਇਹਦੇ ਚਲਾਕੀਆਂ ਦਾ।
ਇਹ ਹੋਰ ਮੈਨੂੰ ਨਹੀਂ ਪਤਾ, ਤੈਨੂੰ ਪਤਾ ਹੋਣਾ ਤਾਂ ਉਹਨੂੰ ਪਤਾ ਹੋਣਾ, ਦੋਵੇਂ ਜਾਣੀਆਂ। ਮੈਨੂੰ ਨੀ ਪਤਾ ਤੁਸੀਂ ਕੀ ਕਰਦੀਆਂ ਰਹਿੰਦੀਆਂ ਜੇ।
ਤੁਹਾਡੇ ਸਾਹਮਣੇ ਹੀ ਆ, ਹੁਣ ਫੇਰ ਤੁਸੀਂ ਕਹਿਣਾ ਕਿ ਤੂੰ ਗਲਤ ਆ।
ਚੱਲ ਕੋਈ ਨਹੀਂ, ਆਉਂਦੀ ਤੈਨੂੰ ਪੁੱਛ ਲਾਂਗੇ ਨਾ ਮੈਂ ਚੰਗੀ ਤਰ੍ਹਾਂ ਵੀ ਤੂੰ ਇਹਦੀ ਗੱਲ ਸੁਣ ਕੇ ਗਈ ਹਾਂ ਸਵੇਰੇ ਜਦੋਂ ਫੋਨ ਆਇਆ ਤੂੰ ਗੱਲਾਂ ਸੁਣੀਆਂ ਹੋਣੀਆਂ ਉਹਦੀਆਂ।
ਸੁਣੀ ਹੋਣੀ ਆ ਤੇ ਮੈਨੂੰ ਪੱਕਾ ਪਤਾ ਵਾ, ਸੁਣ ਕੇ ਹੀ ਗਈ ਆ ਤੇ ਹੋਰ ਕੋਈ ਕੰਮ ਹੀ ਨਹੀਂ ਹੋ ਸਕਦਾ ਇਹਨੂੰ।
ਚੱਲ ਰਹਿਣ ਦੇ ਹੁਣ, ਜਦੋਂ ਆਊਗੀ ਤੇ ਫਿਰ ਜਾਈਂ, ਕੱਲ ਨੂੰ ਆ ਜਾਣਾ ਉਹਨਾਂ ਤੇ ਕੱਲ ਨੂੰ ਚੱਲ ਜੀ।
ਚੱਲ ਰਹਿਣ ਦੋ, ਮੈਂ ਤਾਂ ਅੱਗੇ ਹੀ ਨਹੀਂ ਜਾਂਦੀ ਤੇ ਮੈਨੂੰ ਪਹਿਲਾਂ ਪਤਾ ਸੀ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਨਪ੍ਰੀਤ ਪਾਣੀ ਲਿਆ।
ਮਨਪ੍ਰੀਤ ਕਿੱਥੇ ਇੱਥੇ? ਮਨਪ੍ਰੀਤ ਨੂੰ ਤਾਂ ਆਪੇ ਭੇਜਿਆ ਹੀ ਪਿੰਡ।
ਮੈਂ ਕਿੱਥੇ ਭੇਜਿਆ?
ਉਹ ਕਹਿੰਦੀ ਮੈਂ ਪਿੰਡ ਚੱਲੀ ਆ, ਪੁੱਛਿਆ ਹੈਪੀ ਨੂੰ।
ਮੈਨੂੰ ਕਿੰਨੇ ਪੁੱਛਿਆ? ਮੈਨੂੰ ਤੇ ਪਤਾ ਹੀ ਕੁਛ ਨਹੀਂ ਕਿੱਥੇ ਗਈ ਹੈ। ਕੀ ਕਹਿ ਕੇ ਗਈ ਤੁਹਾਨੂੰ?
ਕੁਛ ਉਹਨੇ ਕਹਿੰਦੀ ਮੈਂ ਚੱਲੀ ਆ ਮੰਮੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਪੇਕੇ, ਤੇ ਮੈਂ ਕਿਹਾ ਤੂੰ ਕਿੱਧਰ ਤਿਆਰ ਹੋ ਕੇ ਤੇ ਆ ਕੇ ਮੈਨੂੰ ਕਹਿਣ ਡਈ ਮੈਂ ਪੇਕੇ ਚੱਲੀ। ਮੈਂ ਕਿਹਾ ਕਰ ਲਈ ਹੈਪੀ ਨਾਲ ਗੱਲ, ਮੇਰੀ ਹੋ ਗਈ ਗੱਲ ਉਹਦੇ ਨਾਲ।
ਇਹ ਕੀ ਗੱਲਾਂ ਕਰਨ ਡਏ ਦੋਵੇਂ ਜਾਣੇ?
ਆਹੋ ਭਰਾਵਾ, ਇਹਨਾਂ ਨੇ ਬੜਾ ਤੰਗ ਕੀਤਾ ਈ ਮੈਨੂੰ, ਬਹੁਤ ਜ਼ਿਆਦਾ ਤੰਗ ਕੀਤਾ। ਇੱਥੇ ਸਵੇਰੇ ਨਾ ਪੂਰਾ ਜਲੂਸ ਕੱਢਿਆ ਸੀ, ਮੈਂ ਪਤਾ ਨਹੀਂ ਕਿੱਥੇ ਚਲ ਗਏ ਹਾਂ। ਉਹ ਮਨਪ੍ਰੀਤ ਕਿਸੇ ਦੇ ਘਰ ਗਈ ਸੀ, ਉਧਰੋਂ ਲਿਆ ਕੇ ਲਿਬੜੇ ਤਿਬੜੇ ਪੈਰ, ਉਹ ਪੋਚਾ ਨਿੱਕੀ ਪੋਚਾ ਲਾਉਣ ਡਈ ਸੀ, ਇਹਨੇ ਸਾਰੇ ਪੈਰ ਵਿਹੜੇ 'ਚ ਲਾ ਦਿੱਤੇ।
ਮੰਮੀ ਨੇ ਤੇ ਸਾਰਾ ਕੁਝ ਭਾਜੀ ਨੂੰ ਦੱਸਤਾ, ਅੱਜ ਪਊਗਾ ਸਿਆਪਾ। ਦੀਦੀ ਨੂੰ ਲਾਉਣੀ ਆ ਫੋਨ, ਦੀਦੀ ਛੇਤੀ ਆ ਜਾ ਘਰੇ, ਦੀਦੀ ਇੱਥੇ ਸਿਆਪਾ ਪੈ ਜਾਣਾ, ਛੇਤੀ ਆ ਜਾ।
ਹੈਲੋ।
ਹੈਲੋ।
ਹਾਂਜੀ ਦੀਦੀ, ਕਿੱਥੇ ਜੇ?
ਹਾਂ ਦੱਸ, ਜੀ ਲੱਗਾ ਤੇਰਾ ਮਗਰੋਂ ਲੜਨ ਨੂੰ ਕੋਈ ਲੱਭਾ ਹੀ ਹੋਣਾ ਨਾ, ਫੋਨ ਕਰ ਦਿੱਤਾ ਮੈਨੂੰ ਫੇਰ।
ਹਾਏ ਦੀਦੀ, ਲੜਾਈ ਲੜੂਈ ਛੱਡੋ, ਇੱਥੇ ਹੋਰ ਹੀ ਸਿਆਪਾ ਪੈ ਚੱਲਿਆ ਜੇ।
ਨਾ ਸਿਆਪਾ ਪੈ ਚੱਲਿਆ ਇੱਥੇ, ਕੀ ਹੋਇਆ?
ਮੰਮੀ ਨੇ ਨਾ ਸਾਰੀਆਂ ਗੱਲਾਂ ਦੱਸਤੀਆਂ ਜੇ ਆਪਣੀਆਂ ਹੈਪੀ ਭਾਜੀ ਨੂੰ। ਆ ਜਾਓ ਜਲਦੀ, ਆ ਜਾਓ।
ਆਣ ਕੇ ਮੰਮੀ ਨਾਲ ਗੱਲ ਕਰਦੀ ਹੈ ਨਾ, ਮੰਮੀ ਨੇ ਕੀ ਕਿਹਾ ਹੈਪੀ? ਕਰਦੀ ਗੱਲ ਮੰਮੀ ਨਾਲ।
ਹਾਂ, ਭਾਜੀ ਗੁੱਸੇ 'ਚ ਬੜਾ ਜੇ, ਜਲਦੀ ਆ ਜਿਓ ਹੁਣ। ਚੱਲ ਆ ਜਾਊਗੀ ਆਪੇ, ਇਹਦੀ ਛਿੱਤਰ ਪਰੇਡ ਅੱਜ ਚੰਗੀ ਹੋਊਗੀ ਨਾ।
ਉੱਥੋਂ ਹੀ ਗੁੱਤੋ ਗੁੱਤੀ ਹੋ ਗਈਆਂ, ਗੁੱਤੋ ਗੁੱਤੀ ਹੋਣ ਵਾਲੀਆਂ ਸੀ ਜੇ ਮੈਂ ਨਾ ਆਉਂਦੀ ਉੱਤੇ। ਤੇ ਇੱਕ ਦੂਜੀ ਨੇ ਉਹਨੇ ਝਾੜੂ ਫੜਿਆ ਉਹਨੂੰ ਮਾਰਨ ਵਾਸਤੇ, ਉਹਨੇ ਬੂਹਾ ਮਾਰਿਆ ਨਾ ਤਾਂ ਪੂਰਾ ਜਲੂਸ ਕੱਢਿਆ ਸੀ ਇੱਥੇ ਘਰ ਦੇ ਵਿੱਚ। ਤੇ ਮੈਂ ਤਾਂ ਕਿਹਾ ਸੀ ਨਾ ਹੀ ਤੁਹਾਨੂੰ ਦੱਸਾਂ, ਪਰ ਮੈਨੂੰ ਅੱਕ ਕੇ ਦੱਸਣਾ ਪਿਆ।
ਲਿਆ ਮੈਂ ਕਰਦਾ ਫੋਨ ਇਹਨੂੰ। ਲੈ ਆ ਤੇ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ। ਤੁਸੀਂ ਕੀ ਫੋਨ ਹੀ ਕਰੀ ਜਾਣ ਡੇ ਜੇ ਬਾਰ-ਬਾਰ?
ਕਿੱਥੇ ਗਈ ਹਾਂ ਤੂੰ?
ਮੈਂ ਬਾਜ਼ਾਰ ਗਈ ਸੀ।
ਬਾਜ਼ਾਰ ਕਿੱਥੇ ਗਈ? ਤੂੰ ਤਾਂ ਗਈ ਆਪਣੇ ਪੇਕੇ। ਤੂੰ ਤਾਂ ਮੈਨੂੰ ਕਹਿ ਕੇ ਗਈ ਮੈਂ ਆਪਣੇ ਪੇਕੇ ਚੱਲੀ ਆ, ਤੇ ਮੈਂ ਹੈਪੀ ਨੂੰ ਪੁੱਛ ਕੇ ਚੱਲੀ।
ਮੰਮੀ ਨਹੀਂ, ਮੈਂ ਬਾਜ਼ਾਰ ਗਈ, ਮੈਂ ਤੁਹਾਨੂੰ ਬਾਜ਼ਾਰ ਦਾ ਕਹਿ ਕੇ ਗਈ ਸੀ।
ਨੀ ਕਿਉਂ ਝੂਠ ਬੋਲੀ ਜਾਂਦੀ ਤੂੰ? ਮੈਨੂੰ ਬਾਜ਼ਾਰ ਦਾ ਕਿਹਾ ਹੀ ਨਹੀਂ।
ਮੰਮੀ ਮੈਂ ਕਾਹਤੋਂ ਝੂਠ ਬੋਲਣਾ, ਮੇਰੀ ਮੰਮੀ ਦਾ ਫੋਨ ਆਇਆ, ਸਮਾਨ ਲੈਣਾ ਸੀ ਥੋੜਾ ਜਿਹਾ, ਮੈਂ ਬਾਜ਼ਾਰ ਗਈ, ਤੁਹਾਨੂੰ ਬਾਜ਼ਾਰ ਹੀ ਕਹਿ ਕੇ ਗਈ ਸੀ।
ਮੈਨੂੰ ਤੂੰ ਪੇਕੇ ਦਾ ਕਹਿ ਗਈ, ਹੁਣ ਤੂੰ ਬਾਜ਼ਾਰ ਦਾ ਕਹੀ ਜਾਂਦੀ ਆ।
ਮੰਮੀ ਤੇ ਕਹਿੰਦੇ ਇਹਨਾਂ ਦੇ ਵਿੱਚ ਲੜਾਈ ਬੜੀ ਹੁੰਦੀ ਹੈ, ਇਹ ਤੇ ਐਂ ਲੱਗਦੀਆਂ ਜਿੱਦਾਂ ਸਕੀਆਂ ਭੈਣਾਂ ਹੁੰਦੀਆਂ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗੀ ਆ, ਮਿੰਟੋ ਮਿੰਟ ਹੀ ਸੱਚੀਆਂ ਹੋ ਗਈਆਂ, ਮੈਨੂੰ ਮੁੰਡੇ ਸਾਹਮਣੇ ਝੂਠਿਆਂ ਪਾ ਦਿੱਤਾ। ਇਹਨਾਂ ਦੀ ਕੋਈ ਸਮਝ ਨਹੀਂ ਲੱਗੀ ਮੈਨੂੰ ਕੀ ਕਰ ਗਈਆਂ ਇਹ।
ਦੀਦੀ ਘਰ ਆਏ, ਸ਼ਾਪਿੰਗ ਮਿਲ ਗਿਆ ਸਾਰਾ ਸਮਾਨ?
ਹਾਂ, ਮਿਲ ਗਿਆ ਸਾਰਾ ਸਮਾਨ।
ਹਣ ਸਵੇਰੇ ਤੂੰ ਵੀ ਚੀਕਾਂ ਮਾਰਨ ਡਈ ਵੀ ਮੈਂ ਤਿਆਰ ਹੋਈ ਆ ਤੇ ਉਹ ਚਲ ਗਈ ਆ, ਤੇ ਹੁਣ ਤੂੰ ਵੀ ਉਹਨੂੰ ਆਣ ਕੇ ਬੈਠੀ ਬੜੇ ਚਟੌਰ ਨਾਲ ਕਹਿਣ ਡਈ ਆ ਵੀ ਸ਼ਾਪਿੰਗ ਕਰ ਆਏ ਜੇ।
ਤੇ ਮੰਮੀ ਸ਼ਾਪਿੰਗ ਕਰਨ ਗਏ, ਸ਼ਾਪਿੰਗ ਕਰਨ ਗਏ ਨਾ, ਕੀ ਹੋਇਆ ਜੇ?
ਹਣ ਮੈਨੂੰ ਪਾਗਲ ਬਣਾਉਣ ਡਈਆਂ ਜੇ।
ਤਾਂ ਲੈ ਦੱਸ, ਤੁਹਾਨੂੰ ਤੇ ਪੁੱਛ ਕੇ ਗਿਆ ਦੀਦੀ। ਜੋ ਮੈਂ ਚਾਹ ਬਣਾਉਣ ਡਈ ਹਾਂ, ਜੋ ਮੈਂ ਚਾਹ ਬਣਾਉਣ ਡਈ ਤੇ ਚਾਹ ਪੀ ਕੇ ਦੀਦੀ ਗਿਆ ਸੀ ਤੇ ਕਹਿੰਦੇ ਮੈਂ ਸ਼ਾਪਿੰਗ ਕਰਨ ਚੱਲ ਜਾਂ, ਤੇ ਮੈਂ ਕਿਹਾ ਜਾਓ, ਤੇ ਤੁਸੀਂ ਵੀ ਕਿਹਾ ਸੀ ਜਾਓ।
ਮੈਨੂੰ ਕਿੱਥੋਂ ਪੁੱਛ ਕੇ ਗਈ ਆ?
ਮੰਮੀ ਨੂੰ ਨਾ ਚੇਤਾ ਭੁੱਲ ਜਾਂਦਾ ਹੋਣਾ।
ਵਾਹ ਭੈਣਾ, ਤੁਸੀਂ ਤਾਂ ਝੂਠ ਬੋਲੀ ਜਾਣ ਡਈਆਂ ਜੇ, ਦੋਵੇਂ ਜਣੀਆਂ ਰਲ ਗਈਆਂ ਜੇ ਤੁਸੀਂ।
ਮੰਮੀ ਦੀ ਉਮਰ ਹੋ ਗਈ ਆ ਨਾ।
ਤੁਸੀਂ ਛਿੱਤਰਾਂ ਤੋਂ ਡਰਦੀਆਂ ਝੂਠ ਬੋਲੀ ਜਾਣ ਡਈਆਂ ਜੇ ਵੀ ਸਾਨੂੰ ਹੁਣ ਵੱਜ ਨਾ ਜਾਣ, ਵੀ ਮੰਮੀ ਤਾਂ ਦੱਸਣ ਡਈ ਆ, ਜੇ ਵੱਡੇ ਨੂੰ ਦੱਸ ਦਿੱਤਾ ਤਾਂ ਨਿੱਕੇ ਨੂੰ ਵੀ ਦੱਸਣਾ।
ਲੈ ਮੰਮੀ, ਇਹ ਚ ਦੱਸਣ ਵਾਲੀ ਕਿਹੜੀ ਗੱਲ? ਕੋਈ ਗੱਲ ਹੋਈ ਹੋਊਗੀ ਤੇ ਦੱਸੋਗੇ ਤੁਸੀਂ।
ਆ ਗਲੀ ਗਲੀ 'ਚ ਪੁੱਛ ਰਹੇ ਜਾ ਕੇ ਕੀ ਕੁਛ ਕਰਦੀਆਂ ਤੁਸੀਂ।
ਅਸੀਂ ਤਾਂ ਕਦੀ ਘਰੋਂ ਬਾਹਰ ਹੀ ਨਹੀਂ ਗਏ ਤੇ ਅਸੀਂ ਗਲੀ 'ਚ ਕੀ ਕਰਨ ਨੂੰ ਜਾਣਾ?
ਗਲੀ ਵਾਲੀਆਂ ਸੁਣਦੀਆਂ ਨਾ ਤੁਹਾਨੂੰ, ਤੁਸੀਂ ਘਰੇ ਬਥੇਰਾ ਕੁਛ ਕਰਦੀਆਂ ਜੇ ਤੇ ਬਾਹਰ ਜਾਣ ਦੀ ਕੀ ਲੋੜ ਆ?
ਲੈ ਦੱਸ, ਮੰਮੀ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ।
ਮੰਮੀ ਐਵੇਂ ਬੋਲੀ ਜਾਂਦੇ, ਐਵੇਂ ਇਲਜ਼ਾਮ ਲਾਈ ਜਾਂਦੇ। ਚੰਗਾ ਭਲਾ ਦੱਸ ਕੇ ਗਈ ਤੁਹਾਨੂੰ ਮੈਂ ਵੀ ਮੈਂ ਬਾਜ਼ਾਰ ਚੱਲੀ ਮੰਮੀ।
ਸਲਾਹ ਦੇ ਨਾਲ ਉਹ ਗਏ ਆ।
ਹੈਲੋ। ਅੱਛਾ, ਆਉਣਾ ਮੈਂ। ਚਲੋ ਮੰਮੀ, ਮੈਨੂੰ ਪਿਆ ਥੋੜਾ ਜਿਹਾ ਕੰਮ, ਮੈਂ ਆਉਣਾ ਬਾਅਦ ਵਿੱਚ ਇਹਦੀ ਕਰਦੇ ਗੱਲ ਆਪਾਂ ਹੈਂ।
ਚਲ ਠੀਕ ਹੈ।
ਨਹੀਂ, ਹੁਣ ਸੂਟ ਬੜੀ ਛੇਤੀ ਚੇਂਜ ਕੀਤਾ ਗਿਆ ਤੁਹਾਡੇ ਕੋਲੋਂ, ਹੈ? ਪਤਾ ਨਹੀਂ ਕਿਹਦਾ ਸੂਟ ਪਾ ਕੇ ਤੇ ਦਵਾ ਦਵ ਭੱਜਣ ਦੀ ਕੀਤੀ ਹੋਣੀ ਉੱਥੋਂ।
ਤੇਰੇ ਹੀ ਸਾਰੇ ਸਿਆਪੇ, ਜਿੰਨੇ ਸਿਆਪੇ ਤੇਰੇ ਹੀ ਪਾਏ ਸਾਰੇ ਸਿਆਪੇ।
ਮੇਰੇ ਕਾਹਦੇ ਸਿਆਪੇ ਆ? ਸਾਰੇ ਸਿਆਪੇ ਤੇ ਤੁਹਾਡੇ। ਅੱਜ ਮੈਂ ਹੀ ਬਚਾ ਲਿਆ ਛਿੱਤਰਾਂ ਤੋਂ।
ਤੂੰ ਆਪ ਵੀ ਬਚੀ ਆ।
ਕਾਹਦੀ ਮੈਂ ਬਚੀ ਆ? ਮੇਰੇ ਘਰ ਵਾਲੇ ਨੂੰ ਨੀ ਕਿਸੇ ਗੱਲ ਦਾ ਪਤਾ, ਤੁਹਾਡੀ ਫੈਂਟੀ ਲੱਥਣੀ ਸੀ ਅੱਜ।
ਆਹੋ ਤੇ ਬਚੀ ਆ। ਆਹ
ਹਾਂ, ਅਸਲੀ ਰੂਪ ਉਹਨੂੰ ਵਿਖਾਉਣਾ ਸੀ ਨਾ ਹੈਪੀ ਨੂੰ ਬੈਠੇ ਨੂੰ ਇੱਥੇ। ਅਲੱਗ ਪਈਆਂ ਜੇ ਫੇਰ ਕੁੱਕੜਾਂ ਖੇਡ ਆਈ ਤੇ ਭੌਂਕੇ ਆਪਣੇ ਸਿਰ 'ਚ ਪਾਈ। ਆਪੇ ਲੜ ਲੈਂਦੀਆਂ ਜੇ, ਆਪੇ ਇੱਕੋ ਮਿੱਕ ਹੋ ਜਾਂਦੀਆਂ ਜੇ।
ਮੇਰੇ ਕੰਮ ਮੰਮੀ ਇਹਨੂੰ ਬਚਾ ਲਿਆ ਅੱਜ, ਨਹੀਂ ਤੇ ਉਹਨੇ ਤੇ ਇਹਦੀ ਗੁੱਤ ਪੁੱਟ ਦੇਣੀ ਸੀ।
ਤੂੰ ਵੀ ਬਥੇਰੀ ਚਲਾਕ ਆ, ਤੂੰ ਕਿਹੜੀ ਘੱਟ ਆ? ਜਦੋਂ ਮੈਂ ਉਹਨੂੰ ਦੱਸਣ ਡਈ ਤੇ ਤੂੰ ਦਵਾ ਦਵਾ ਉਹਨੂੰ ਕਹਿਣ ਡਈ ਆ, ਲੈ ਦੀਦੀ ਪਾਣੀ ਲੈ ਕੇ, ਦਵਾ ਦਾ ਪਾਣੀ ਆ ਗਈ ਉਹਦੇ ਲਾਗੇ।
ਮੈਂ ਤੇ ਲਿਆ ਕੇ ਸਿਰ 'ਚ ਪਾਉਣਾ ਸੀ ਪਾਣੀ, ਤੇ ਮੈਂ ਇਹਨੂੰ ਪਾਣੀ ਦੇਣਾ ਸੀ।
ਤੇ ਫਿਰ ਉਦੋਂ ਦੇਣਾ ਸੀ ਨਾ, ਫਿਰ ਪਤਾ ਲੱਗਦਾ ਵੀ ਤੁਸੀਂ ਕੀ ਕੁਛ ਕਰਦੀਆਂ ਜੇ। ਉਦੋਂ ਤਾਂ ਮੈਨੂੰ ਝੂਠਿਆਂ ਕਰੀ ਗਈਆਂ ਜੇ।
ਤੇ ਕਰਨਾ ਹੀ ਤੁਸੀਂ ਸਾਡੇ ਬੰਦਿਆਂ ਨੂੰ ਕੰਨੀ ਆਵਾਜ਼ ਪਾਉਣ ਡਏ ਜੇ। ਅਸੀਂ ਤੇ ਮੇਰੇ ਘਰ ਵਾਲੇ ਨੂੰ ਨੀ ਦੱਸਿਆ, ਸ਼ੁਕਰ ਆ।
ਤੇ ਪਾਉਣੀ ਆ, ਮੈਂ ਦੱਸਣਾ ਨਹੀਂ ਹੋਰ? ਤੇਰੇ ਦਿਲ 'ਚ ਕੀ ਵੀ ਮੈਂ ਉਹਨੂੰ ਦੱਸਣਾ, ਉਹਨੂੰ ਵੀ ਦੱਸਣਾ ਵਾ। ਤੁਹਾਡੇ ਦਿਲ 'ਚ ਇਹ ਵੀ ਮੰਮੀ ਦੱਸਦੀ ਨਹੀਂ ਕਿਸੇ ਨੂੰ ਕੁਛ ਵੀ ਤੇ ਬਸ ਠੀਕ ਆ।
ਨਹੀਂ, ਤੁਹਾਡਾ ਭੜਕਾਉਣਾ ਜ਼ਰੂਰੀ ਸੀ?
ਮੈਂ ਭੜਕਾਇਆ ਨਹੀਂ ਆ, ਮੈਂ ਅਸਲੀਅਤ ਦੱਸੀ ਆ।
ਤੇ ਭੜਕਾਇਆ ਹੀ ਆ।
ਜਿਹੜੀਆਂ ਜੋ ਕੁਛ ਤੁਸੀਂ ਕਰਦੀਆਂ ਜੋ ਉਹ ਕੁਛ ਦੱਸਿਆ, ਕੋਈ ਝੂਠ ਨਹੀਂ ਦੱਸਿਆ। ਤੁਹਾਡਾ ਨਾ ਅਸਲੀ ਚਿਹਰਾ ਜਿਹੜਾ ਉਹ ਬੰਦਿਆਂ ਦੇ ਸਾਹਮਣੇ ਆਉਣ ਹੀ ਵਾਲਾ ਬਸ ਹੁਣ।
ਇੱਥੇ ਵੇਖਾਂ, ਮੇਰੀ ਚੁੰਨੀ ਪਤਾ ਨਹੀਂ ਕਿੱਥੇ ਰੱਖ ਲਈ, ਲੱਭਣ ਹੀ ਨਹੀਂ ਡਈ ਵੀ।
ਨਹੀਂ, ਤੂੰ ਮੇਰੀ ਅਲਮਾਰੀ 'ਚੋਂ ਕੀ ਕਰਨ ਡਈ ਆ?
ਦੀਦੀ, ਲੱਭਣਾ ਕੀ ਆ, ਮੈਂ ਆਪਣੀ ਚੁੰਨੀ ਲੱਭਣ ਡਈ, ਮੇਰੀ ਚੁੰਨੀ ਨਹੀਂ ਲੱਭਣ ਡਈ। ਇੱਥੇ ਤੇ ਨਹੀਂ ਕਿਤੇ ਰੱਖੀ ਤੁਸੀਂ ਮੇਰੀ ਚੁੰਨੀ?
ਨਹੀਂ, ਮੈਂ ਤੇਰੀਆਂ ਚੁੰਨੀਆਂ ਚੁੱਕਦੀ ਫਿਰਦੀ ਆ?
ਦੀਦੀ, ਚੁੱਕਣ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਹੋ ਸਕਦਾ ਕੱਪੜੇ ਜਦੋਂ ਧੋਨੇ ਆ ਤੇ ਇੱਧਰ ਉੱਧਰ ਹੋ ਹੀ ਜਾਂਦੇ ਆ।
ਨਹੀਂ, ਤੂੰ ਮੈਨੂੰ ਆਣ ਕੇ ਕਹਿ ਦਿੰਦੀ ਤੇ ਮੈਂ ਫੋਲ ਕੇ ਵੇਖ ਕੇ ਦੱਸ ਦਿੰਦੀ।
ਦੀਦੀ, ਫਿਰ ਕੀ ਹੋਇਆ, ਅਲਮਾਰੀ ਆ, ਮੈਂ ਕਿਹੜਾ ਕੁਛ ਕੱਢ ਲੈਣਾ ਵਿੱਚੋਂ, ਮੈਂ ਚੁੰਨੀ ਲੱਭਣ ਡਈ ਆ।
ਤੇਰਾ ਕੋਈ ਪਤਾ ਵਿੱਚੋਂ ਕੁਝ ਕੱਢ ਲਵੇਂ ਤੇ ਫੇਰ।
ਚੰਗਾ ਭੈਣਾ, ਸਾਂਭ ਆਪਣੀ ਅਲਮਾਰੀ, ਮੈਂ ਨਹੀਂ ਹੱਥ ਲਾਉਂਦੀ। ਆਹ ਜੋੜੇ ਤੁਹਾਡੇ ਅੱਗੇ ਹੱਥ।
ਜਾ, ਤੇਰੇ ਗਾੜੀ ਵੀ ਜੋੜੇ ਹੱਥ। ਮੇਰੀ ਅਲਮਾਰੀ 'ਚ 100 ਚੀਜ਼ ਪਈ ਹੁੰਦੀ ਆ ਤੇ ਦਾਲ ਆਉਂਦੀ ਹੋਣੀ ਕੱਢਣ ਨੂੰ, ਫਿਰਦੀ ਹੋਣੀ ਆ ਵੀ ਮੈਂ ਕੱਢ ਲਵਾਂ।
ਹਾਂਜੀ, ਨਹੀਂ ਮੈਂ ਕਿੱਥੇ ਆਉਣਾ ਮਰਨਾ ਆ, ਮੈਂ ਕਿਤੇ ਆ ਸਕਦੀ ਆ? ਆਹੋ, ਆ ਜਠਾਣੀ ਮੇਰੀ ਜਿਹੜੀ ਪਹਿਲਾਂ ਹੀ ਝੋਲਾ ਚੁੱਕ ਕੇ ਚਲ ਗਈ ਸੀ ਤੇ ਨਵਾਂ ਹੀ ਕੁੱਤ ਕਲੇਸ਼ ਪਾ ਰੱਖਦੀ ਕੋਈ ਨਾ ਕੋਈ। ਨਹੀਂ ਨਹੀਂ, ਮੈਂ ਨਹੀਂ ਆਉਣਾ। ਆਹ ਸਗਾਤ ਬਣੀ ਫਿਰਦੀ ਵੱਡੀ ਜਿਹੜੀ।
ਨਹੀਂ, ਤੂੰ ਕੀ ਮੇਰੇ ਖਿਲਾਫ ਭੜਕਾਉਣ ਡਈ ਐ? ਸਗਾਤਾਂ ਸਕੂਤਾਂ ਦੱਸਣ ਡਈ ਐ।
ਮੈਂ ਮੰਮੀ ਬਾਅਦ 'ਚ ਕਰਦੀ ਤੁਹਾਡੇ ਨਾਲ ਗੱਲ। ਨਹੀਂ, ਉਹਨਾਂ ਨੂੰ ਕੋਈ ਭੁੱਲ ਨਹੀਂ ਤੁਹਾਡੇ ਬਾਰੇ, ਸਭ ਪਤਾ ਉਹਨਾਂ ਨੂੰ।
ਨਹੀਂ, ਮੇਰੀਆਂ ਗੱਲਾਂ ਦੱਸਣ ਡਈ, ਤੂੰ ਆਪਣੀਆਂ ਕਰਤੂਤਾਂ ਵੀ ਦੱਸ ਦੇਣੀਆਂ ਸੀ ਨਾ।
ਮੈਂ ਕੀ ਕੀਤਾ ਵਾ? ਸਾਰੇ ਪੁਆੜੇ ਦੀ ਜੜ ਤੇ ਤੂੰ ਆ। ਜਾਣਾ ਮੈਂ ਹੀ ਆਪਣੇ ਪੇਕੇ ਤੇ ਪਹਿਲਾਂ ਹੀ ਪਰਸ ਜਾ ਚੁੱਕ ਕੇ ਚਲ ਗਈ ਸੀ।
ਇੱਕ ਤੂੰ ਤੇ ਇੱਕ ਤੇਰੀ ਮਾਂ ਵਿਹਲੀ। ਤੂੰ ਵੀ ਵਿਹਲੀ, ਤੇਰੀ ਮਾਂ ਵੀ ਵਿਹਲੀ, ਫੋਨ ਲਾ ਕੇ ਬਹਿ ਜਾਨੀ ਆ। ਵਿਹਲੀਆਂ ਦੋਵੇਂ ਮਾਵਾਂ ਧੀਆਂ ਵਿਹਲੀਆਂ।
ਮੇਰੀ ਸੁਣ ਲਓ ਗੱਲ, ਮੈਨੂੰ ਜੋ ਮਰਜ਼ੀ ਕਹਿ ਦਿਓ, ਮੇਰੀ ਮਾਂ ਨੂੰ ਨੀ ਕੁਛ ਕਹਿਣਾ।
ਸੱਚ ਹੀ ਕਿਹਾ, ਨਾਲੇ ਤੂੰ ਵਿਹਲੀ ਨਾਲੇ ਤੇਰੀ ਮਾਂ ਵਿਹਲੀ।
ਮੈਂ ਕਹਿਣ ਡਈ ਜ਼ਬਾਨ ਸੰਭਾਲ ਕੇ ਗੱਲ ਕਰੋ।
ਪਿੱਛੇ ਹੋ ਕੇ ਗੱਲ ਕਰ, ਉੱਤੇ ਹੀ ਚੜ੍ਹਦੀ ਜਾਨੀ।
ਤੁਸੀਂ ਮੇਰੀ ਮਾਂ ਬਾਰੇ ਕਿਉਂ ਬੋਲਣ ਡਏ ਜੇ?
ਸੱਚ ਹਮੇਸ਼ਾ ਕੌੜਾ ਹੀ ਲੱਗਦਾ ਨਾ, ਭੁੜਕ ਕੇ ਉੱਠੀ ਦਵਾ ਦਵਾ।
ਜਦੋਂ ਮੈਂ ਸੱਚ ਬੋਲਿਆ ਨਾ, ਤੁਹਾਨੂੰ ਬੜੀਆਂ ਮਿਰਚਾਂ ਲੱਗਣੀਆਂ ਵਾ।
ਪਰੇ ਦਫਾ, ਪਰੇ ਦਫਾ।
ਮੈਨੂੰ ਅੱਜ ਨਾ ਮੈਂ ਦੱਸ ਦੇਣਾ।
ਨਹੀਂ, ਇੱਧਰ ਆ ਯਾਰ, ਇੱਧਰ ਆ।
ਅੱਜ ਨਹੀਂ ਮੈਂ ਛੱਡਦੀ, ਅੱਜ ਨਹੀਂ ਮੈਂ ਛੱਡਣਾ।
ਆ ਤੂੰ ਇੱਧਰ ਆ, ਤੈਨੂੰ ਮੇਰੇ ਤੋਂ
ਅੱਜ ਕੱਲ੍ਹ ਤਾਂ ਮੰਮੀ ਨੇ ਛਡਾ ਲਿਆ ਸੀ ਨਾ, ਅੱਜ ਨਹੀਂ ਮੈਂ ਛੱਡਦੀ। ਉਦਾਂ ਤੇ ਬਚ ਗਈ ਹਾਂ ਨਾ, ਅੱਜ ਨਹੀਂ ਮੈਂ ਛੱਡਦੀ। ਅੱਜ ਮੇਰੇ ਚ ਭੂਤ ਆਏ। ਕੀ ਕੀ ਗਿਆ?
Mummy, mummy.
ਝਾੜੂ ਫੇਰ ਤੂੰ ਬਣਾਈ ਪਈ ਆ, ਹੈਂ? ਇਹ ਕਰਨ ਡਈਆਂ ਜੇ।
ਅੱਜ ਨਹੀਂ ਮੰਮੀ ਛੱਡਣਾ, ਅੱਜ ਮੇਰੇ ਅੱਜ ਭੂਤ ਆਏ ਨਾ ਮੇਰੇ, ਅੱਜ ਨਹੀਂ ਮੈਂ।
ਆ ਸੋਹਣੇ ਲੱਗਣ ਡਈ।
ਇਹ ਕਾਹਦਾ ਰੌਲਾ ਪੈ ਗਿਆ ਇੱਥੇ? ਬੜਾ ਹੀ ਆਵਾਜ਼ ਆਉਂਦੀ, ਕੀ ਰੌਲਾ ਪਾਇਆ ਇਹਨਾਂ ਨੇ? ਇਹ ਕੀ ਕਰਨ ਦੀ?
ਤੂੰ ਹੀ ਛੱਡ ਦੋ ਅੱਜ।
ਇਹ ਕੀ ਹੋਣ ਦਿਆ?
ਵੇਖ ਲੈ, ਵੇਖ ਲੈ ਇਹਨਾਂ ਦੀ ਕਰਤੂਤ, ਇਹੋ ਕੁਛ ਕਰਦੇ ਨੇ ਇਹ ਦਿਨ ਰਾਤ ਇਹਨਾਂ ਦਾ ਇਸ ਤਰ੍ਹਾਂ ਲੰਘਦਾ ਵਾ।
ਇਹਨੂੰ ਪੁੱਛੋ, ਆ ਦੀਦੀ ਦੇ ਸਾਰੇ ਸਿਆਪੇ ਜੇ।
ਮੈਂ ਨਹੀਂ ਪੁੱਛਣਾ ਕਿਸੇ ਨੂੰ। ਕਰਦਾ ਤੁਹਾਡੇ ਘਰਦਿਆਂ ਨੂੰ ਦੋਵਾਂ ਨੂੰ ਫੋਨ, ਨਾਲੇ ਕਰਦਾ ਕਮਲ ਨੂੰ ਫੋਨ, ਤੇਰੇ ਪੇਕਿਆਂ ਨੂੰ ਫੋਨ ਕਰਦਾ, ਤੇ ਤੂੰ ਤੇ ਚੱਲ ਹਾਂ ਪੇਕਿਆਂ ਨੂੰ, ਤੇਰੇ ਘਰ ਵਾਲੇ ਨੂੰ ਕਰਦਾ ਫੋਨ ਤੇ ਤੈਨੂੰ ਵੀ ਭੇਜਦਾ।
ਭਾਜੀ ਮੇਰੇ ਘਰ ਵਾਲੇ ਨੂੰ ਕਾਹਦਾ ਸਾਰਾ ਕਸੂਰ ਦੀਦੀ ਦਾ ਆ।
ਤੇਰਾ ਤਾਂ ਕਸੂਰ ਹੀ ਨਹੀਂ ਕੋਈ ਹੈਗਾ।
ਤੁਹਾਡਾ ਦੋਵਾਂ ਦਾ ਹੀ ਕਸੂਰ ਆ। ਸਾਨੂੰ ਪਾਗਲ ਬਣਾਇਆ ਦੋਵਾਂ ਜਾਣਿਆਂ ਨੂੰ ਤੁਸੀਂ, ਨਾਲ ਮੰਮੀ ਨੂੰ ਪਾਗਲ ਬਣਾਇਆ।
ਖੁਸ਼ ਆ ਹੁਣ?
ਇਹਨਾਂ ਦਾ ਪੂਰਾ ਜਲੂਸ ਕੱਢਿਆ ਪਿਆ ਘਰ ਦਾ ਵਿੱਚ, ਪੂਰੀ ਗਲੀ ਇਹਨਾਂ ਨੂੰ ਤਮਾਸ਼ਾ ਵੇਖਣ ਡਈ ਇਹਨਾਂ ਦਾ।
ਕਰਦਾ ਫੋਨ ਮੈਂ ਜਰਾ।
ਨਾ ਨਾ, ਉਹਨਾਂ ਨੂੰ ਨਾ ਕਰਿਓ।
ਕਿਉਂ ਨਹੀਂ ਕਰਨਾ ਫੋਨ?
ਨਹੀਂ, ਅੱਗੇ ਤੋਂ ਨਹੀਂ ਕਰਦੇ, ਮੰਮੀ ਇਹਨਾਂ
ਪਰਾਂ ਆ ਜਾ ਤੂੰ ਵੀ, ਸਾਈਡ ਤੇ ਹੋ ਜਾ, ਤੂੰ ਵੀ ਨਾ ਖਾ ਲਈ।
ਮੈਂ ਬੜਾ ਤੁਹਾਨੂੰ ਸਮਝਾਇਆ ਸੀ ਨਾ।
ਕਰਕੇ ਵੇਖਦਾ ਮੈਂ ਹੁਣੇ ਫੋਨ।
ਨਹੀਂ ਨਹੀਂ ਭਾਜੀ, ਮੈਂ ਮਾਫੀ ਮੰਗਦੀ, ਨਾ ਫੋਨ ਨਾ ਕਰਿਓ ਕਿਸੇ ਨੂੰ, ਫੋਨ ਨਾ ਕਰਿਓ।
ਅੱਗੇ ਤੋਂ ਨਹੀਂ ਕਰਦੀ। ਨਾ ਕਰੋ ਫੋਨ, ਅੱਗੇ ਤੋਂ ਨਹੀਂ ਕਰਦੀ। ਆਹ ਗਲਤੀ ਹੋ ਗਈ, ਮਾਫੀ ਕਰ ਦੋ ਇਹਨਾਂ ਨੂੰ, ਕਹੋ ਅੱਗੇ ਤੋਂ ਨਹੀਂ ਕਰਦੇ।
ਨਹੀਂ, ਅਸੀਂ ਗਾਂਹ ਤੋਂ ਕੋਈ ਇਦਾਂ ਦਾ ਕੰਮ ਨਹੀਂ ਕਰਦੇ।
ਮੈਂ ਤਾਂ ਉਹਨਾਂ ਨੂੰ ਦੱਸਦੀ ਨਹੀਂ ਹਾਂ, ਡਰਦੀ ਇਸੇ ਕਰਕੇ ਕਿ ਗੱਲ ਬੜੀ ਵਧਣੀ ਹੈ, ਪਰ ਤੁਸੀਂ ਹਟਦੀਆਂ ਨਹੀਂ।
ਕੱਲ ਤੇ ਤੁਸੀਂ ਕਹਿੰਦੀਆਂ ਸੀ ਤੁਹਾਡੇ 'ਚ ਪਿਆਰ ਹੀ ਬੜਾ, ਕੱਲ ਤੇ ਤੁਸੀਂ ਬੜਾ ਇਕੱਠੀਆਂ ਬੈਠੀਆਂ ਸੀ, ਹੈਂ? ਕੱਲ ਤੁਸੀਂ ਮੰਮੀ ਨੂੰ ਝੂਠਿਆਂ ਪਾਤਾ, ਅੱਜ ਸਾਰੀ ਗਲੀ ਇਕੱਠੀ ਕੀਤੀ ਆ ਬਾਹਰ ਫੇਰ। ਅਤੇ ਮੈਂ ਅਚਾਨਕ ਆਇਆ, ਮੈਂ ਵੇਖਣ ਹੀ ਆਇਆ ਕਿ ਘਰ ਦੇ ਵਿੱਚ ਚੱਲਦਾ ਕੀ ਪਿਆ ਵਾ, ਕੌਣ ਸੱਚਾ ਤੇ ਕੌਣ ਝੂਠਾ, ਦੇਖ ਕੇ ਤੇ ਆਵਾਂ।
ਭਾਜੀ ਅਸੀਂ ਗਾਂਹ ਤੋਂ ਹੁਣ ਇਕੱਠੀਆਂ ਰਲ ਕੇ ਰਿਹਾ ਕਰਾਂਗੇ।
ਤੁਸੀਂ ਨਹੀਂ ਰਲ ਕੇ ਰਹਿਣਾ, ਤੁਹਾਨੂੰ ਇੱਕ ਵਾਰ ਤੁਹਾਡੇ ਨਾ ਪੇਕਿਆਂ ਨੂੰ ਤੋਰਨਾ ਪੈਣਾ, ਤੁਸੀਂ ਨਹੀਂ ਰਹਿਣਾ ਇੱਥੇ।
ਨਹੀਂ ਨਹੀਂ ਭਾਜੀ, ਇੱਕ ਵਾਰੀ ਮਾਫ ਕਰ ਦਿਓ, ਅਸੀਂ ਗਾਂਹ ਤੋਂ ਨਹੀਂ ਕਰਦੇ, ਅਸੀਂ ਗਾਂਹ ਤੋਂ ਨਹੀਂ ਲੜਦੇ।
ਅੱਗੇ ਤੋਂ ਨਹੀਂ ਕਰਦੇ ਅਸੀਂ।
ਆ ਲੈਣ ਦੇ, 2 ਦਿਨਾਂ ਨੂੰ ਆ ਜਾਣਾ ਉਹਨੇ ਵੀ।
ਤੁਸੀਂ ਉਹਨਾਂ ਨੂੰ ਨਾ ਕੁਛ ਦੱਸਿਓ, ਅਸੀਂ ਭੈਣਾਂ ਭੈਣਾਂ ਬਣ ਕੇ ਰਵਾਂਗੇ ਅਸੀਂ।
ਹਾਂ ਹਾਂ, ਭੈਣਾਂ ਤੁਸੀਂ ਨਹੀਂ ਬਣ ਕੇ ਰਹਿੰਦੀਆਂ ਭੈਣਾਂ ਭੈਣਾਂ। ਤੈਨੂੰ ਤੇ ਮੈਂ ਤੋਰਨਾ ਹੀ ਤੋਰਨਾ, ਮੈਂ ਕਰਦਾ ਫੋਨ ਹੁਣੇ ਤੇਰੇ।
ਚੱਲ ਰਹਿਣ ਦੇ, ਨਾ ਕਰ ਫੋਨ, ਰਹਿਣ ਦੇ, ਬਸ ਕਰ। ਉਹ ਤਾਂ ਅੱਗੇ ਹੀ ਇਸ ਤਰ੍ਹਾਂ ਦੁਖੀ ਨੇ ਤੇ ਹੋਰ ਦੁਖੀ ਕਰਨਾ ਉਹਨਾਂ ਨੂੰ। ਇਹਨਾਂ ਤੇ ਸ਼ਰਮ ਲਾਈ ਆ ਤੇ ਉਹਨਾਂ ਨੂੰ ਕੀ ਕਹਿਣਾ ਵਾ? ਜੇ ਸੁਧਰ ਜਾਂਦੀਆਂ ਤਾਂ ਠੀਕ ਹੈ, ਜੇ ਨਾ ਸੁਧਰਨਗੀਆਂ ਤਾਂ ਫਿਰ ਤੋਰ ਦਾਂਗੇ ਇਹਨਾਂ ਨੂੰ।
ਨਹੀਂ, ਅਸੀਂ ਗਾਂਹ ਤੋਂ ਨਹੀਂ ਲੜਦੇ।
ਅੱਗੇ ਤੋਂ ਨਹੀਂ ਲੜਦੇ।
ਇਹ ਤਾਂ ਇਹਨਾਂ ਦੀ ਸਮਝਦਾਰੀ ਆ ਨਾ, ਜੇ ਹੁਣ ਸਮਝ ਜਾਣਗੀਆਂ ਤਾਂ।
ਹਾਂਜੀ, ਤੁਸੀਂ ਸਾਰਿਆਂ ਨੇ ਇਸ ਵੀਡੀਓ ਵਿੱਚ ਵੇਖਿਆ ਵਾ ਕਿਵੇਂ ਦਰਾਣੀ ਜਠਾਣੀ ਸ਼ੁਰੂ ਤੋਂ ਲੈ ਕੇ end ਤੱਕ ਲੜਾਈ ਕਰਦੀਆਂ ਰਹਿੰਦੀਆਂ, ਗੱਲ-ਗੱਲ ਤੇ, ਕਦੀ ਕੰਮ ਨੂੰ ਲੈ ਕੇ ਲੜਾਈ ਕਰਦੀਆਂ ਵਾ, ਕਦੀ ਕਿਸੇ ਗੱਲ ਨੂੰ, ਨਿੱਕੀ ਨਿੱਕੀ ਗੱਲ ਤੋਂ ਲੜਾਈ ਕਰਦੀਆਂ ਰਹਿੰਦੀਆਂ ਵਾ। ਪਰ ਕਈ ਦਰਾਣੀ ਜਠਾਣੀਆਂ ਦਾ ਜਿਹੜਾ ਭੈਣਾਂ ਤੋਂ ਵੱਧ ਪਿਆਰ ਆ, ਅਸੀਂ ਵੀ ਅਸਲ 'ਚ ਦਰਾਣੀ ਜਠਾਣੀ ਆ, ਪਰ ਸਾਡਾ ਬੜਾ ਪਿਆਰ ਆ।
ਅਸਲ ਦੇ ਵਿੱਚ ਦਰਾਣੀ ਜਠਾਣੀ ਆ,
ਅਸੀਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਵਿਖਾਇਆ, ਅਸੀਂ ਗੱਲ ਗੱਲ ਤੇ ਲੜਦੀਆਂ ਵਾ, ਪਰ ਅਸੀਂ ਨਹੀਂ ਕਦੀ ਲੜੀਆਂ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਾਡੇ ਦੋਨਾਂ ਵਿੱਚ।
ਹਾਂ, ਤੇ ਬਹੁਤ ਜਲਦ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਵਾਂਗੇ ਜਿਨ੍ਹਾਂ ਵਿੱਚ ਅਸੀਂ ਦਰਾਣੀ ਜਠਾਣੀ ਦਾ ਪਿਆਰ ਵੀ ਵਿਖਾਵਾਂਗੇ ਤੁਹਾਨੂੰ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ।
ਲਾਈਕ ਜ਼ਰੂਰ ਕਰਿਓ।
ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।